ਮਾਨ ਸਾਹਿਬ, ਅਹ, ਬਹੁਤ ਵਾਰੀ ਜਥੇਬੰਦੀ ਨੇ ਬੜਾ ਸੰਘਰਸ਼ ਕੀਤਾ ਬੰਦੀ ਸਿੰਘਾਂ ਨੂੰ ਛੁਡਾਉਣ ਦੇ ਲਈ, ਲੇਕਿਨ ਕੋਈ ਵੀ ਸਰਕਾਰ ਹੁੰਦੀ ਹੈ, ਉਹ ਵਾਅਦਾ ਕਰ ਲੈਂਦੀ ਹੈ, ਲੇਕਿਨ ਉਹਦੇ ਬਾਅਦ ਮੁੱਕਰ ਜਾਂਦੀ। ਜਿੱਦਾਂ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਆਏਗੀ, ਸਭ ਤੋਂ ਪਹਿਲਾਂ ਬੰਦੀ ਸਿੰਘਾਂ ਨੂੰ ਰਿਹਾ ਕਰਾਇਆ ਜਾਏਗਾ। ਉਹਨਾਂ ਨੂੰ ਜਦੋਂ ਪੁੱਛੀਦਾ, ਉਹ ਕਹਿੰਦੇ ਨੇ ਵੀ ਇਹ ਸੈਂਟਰ ਦਾ ਕੰਮ ਹੈ, ਸਾਡਾ ਕੰਮ ਨਹੀਂ। ਇਹਦੇ ਬਾਰੇ ਕੀ ਕਹੋਗੇ?
ਸਿੱਖਾਂ ਦੇ ਕੋਲੇ ਹੁਣ ਕੋਈ ਸਿਆਸੀ ਤਾਕਤ ਹੈ ਨਹੀਂ ਗੀ। ਵਿਦੇਸ਼ੀ ਮਾਮਲਿਆਂ ਦੇ ਵਿੱਚ ਸਾਡੀ ਕੋਈ ਗੱਲ ਨਹੀਂ ਸੁਣਦਾ, ਗ੍ਰਹਿ ਵਿਭਾਗ ਦੇ ਵਿੱਚ ਕੋਈ ਨਹੀਂ ਸੁਣਦਾ, ਡਿਫੈਂਸ ਦੇ ਵਿੱਚ ਕੋਈ ਨਹੀਂ ਸਾਡੀ ਇਹ ਸ਼ਮੂਲੀਅਤ। ਜਿਹੜੀ ਮੋਦੀ ਸਾਹਿਬ ਦੀ ਸਿਕਿਉਰਿਟੀ ਕਮੇਟੀ ਹੈ, ਜਿਹੜੀ ਜੰਗ ਦਾ ਐਲਾਨ ਕਰਦੀ ਹੈ, ਉਹਦੇ ਵਿੱਚ ਕਿਸੇ ਵੀ ਸਿੱਖ ਦਾ ਨਹੀਂ ਲਿਆ ਗਿਆ ਸੁਝਾਅ ਤੇ ਹਿੰਦੂ ਤੇ ਮੁਸਲਮਾਨਾਂ ਨੇ ਆਪਸ ਦੇ ਵਿੱਚ ਜੰਗ ਖੜ੍ਹਾ ਕਰਤਾ। ਤੇ ਪੰਜਾਬ ਦੇ ਵਿੱਚ ਸਾਡੇ ਤੇ ਇੰਨਾ ਜ਼ੁਲਮ ਹੋ ਰਿਹਾ ਕਿ ਭਾਈ ਗੁਰਜਿੰਦਰ ਸਿੰਘ ਪਾਕਿਸਤਾਨ ਦੇ ਵਿੱਚ ਜਾ ਕੇ ਰਹੇ ਹੈ ਔਰ ਨਿੱਝਰ ਸਾਹਿਬ ਕੈਨੇਡਾ ਦੇ ਵਿੱਚ ਕੂਚ ਕੀਤੀ ਹੈ। ਸੋ ਮੇਰਾ ਮਤਲਬ ਹੈ ਕਿ ਸਿੱਖ ਹੁਣ ਇੱਕ ਗੁਲਾਮੀ ਭਰ ਰਹੇ ਹੈ। ਅਸੀਂ ਗੰਗਾ ਦਾ ਇਸ਼ਨਾਨ ਕਰਕੇ ਆਉਂਦੇ ਹੈ ਤੇ ਹੁਣ ਪਤਾ ਨਹੀਂ ਅਸੀਂ ਉਹ ਪਹਾੜ ਦੇ ਤੀਰਥ ਦੇ ਉੱਤੇ ਗਏ ਹੈ ਕਿ ਨਹੀਂ ਗਏ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਜਿਹੜੀ ਸਿੱਖ ਲੀਡਰਸ਼ਿਪ ਹੈ, ਉਹ ਸਿੱਖਾਂ ਦੀ ਸੋਵਰੇਨਿਟੀ, ਬਾਦਸ਼ਾਹੀ ਦੀ ਗੱਲ ਨਹੀਂ ਕਰਦੀ, ਪੰਜਾਬ ਦੀ ਗੱਲ ਨਹੀਂ ਕਰਦੀ, ਬਾਰਡਰ ਖੋਲ੍ਹਣ ਦੀ ਗੱਲ ਨਹੀਂ ਕਰਦੀ। ਕੋਈ ਵੀ ਜਿਹੜੇ ਸਿੱਖਾਂ ਦੇ ਕੰਮ ਹੈਗੇ ਆ, ਤੀਹ ਤੀਹ ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ, ਉਹਨਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ। ਸੋ ਮੇਰਾ ਮਤਲਬ ਹੈ ਕਿ ਜਿਹੜੇ ਲੋਕ ਆਪਾਂ ਹੈਗੇ ਆ, ਇਹਨਾਂ ਦਾ ਵੀ ਕਸੂਰ ਹੈ ਕਿ ਇਹ ਚੁਣਦੇ ਉਹ ਹੈ ਨੁਮਾਇੰਦੇ ਜਿਹੜੇ ਸਿੱਖਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਦੇ ਹੈ। ਸੋ ਜਿੰਨਾ ਚਿਰ ਸਿੱਖ ਵੋਟਰ ਸਮਝਦਾਰ ਨਹੀਂ ਹੋਊਗਾ, ਓਨਾ ਚਿਰ ਪਿੱਠ ਦੇ ਵਿੱਚ ਛੁਰੀਆਂ ਵੱਜਣੀਆਂ ਜਾਰੀ ਰਹਿਣਗੀਆਂ।
ਸਰ, ਇੱਕ ਗੱਲ ਹੈ, ਏਆਈ ਰਾਹੀਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜਿਹੜੀ ਛੇੜਛਾੜ ਕੀਤੀ ਗਈ ਹੈ, ਉਹਨਾਂ ਦੇ ਹੱਥ ਵਿੱਚ ਵਰਡਿੰਗ ਦਾ ਚੈੱਕ ਫੜਾਇਆ ਗਿਆ, ਮੁੜ ਕੇ ਛੁਰਾ ਛੁਆ ਕੇ ਪਰਮਿਸ਼ਨ ਦਾ, ਉਹਦੇ ਬਾਰੇ
ਲੰਮੇ ਸਮੇਂ ਤੋਂ ਸੋਸ਼ਲ।